ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਲਿਆਂ ਦਾ ਟੋਲਾ ਅੱਜ ਮੇਰੀ ਵੀਡੀਓ ਦਾ ਇਹ ਟਾਈਟਲ ਰਹਿਣਾ, ਜਾਣੀ ਕਿ ਕੰਟੈਂਟ ਹੈ। ਸੁਣਿਓ ਧਿਆਨ ਦੇ ਨਾਲ। ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਦਿਹਾੜੇ ਤੇ ਜਿਹੜੀਆਂ ਕਾਨਫਰੰਸਾਂ ਹੋਈਆਂ, ਜਾਣੀ ਕਿ ਵੱਖਰੀਆਂ ਵੱਖਰੀਆਂ ਸਟੇਜਾਂ ਲਾਈਆਂ ਗਈਆਂ। ਇੱਕ ਤਾਂ ਮਾਨਸਾਂ ਦਾ ਝੋਟਾ ਤੇ ਇੱਕ ਅਕਲੀਏ ਦਾ ਖੱਚ, ਇੱਕ ਰੱਲੇ ਦਾ, ਇੱਕ ਜੋਗੇ ਦਾ। ਇਹਨਾਂ ਨੇ ਬੜਾ ਕਮਲ ਮਾਰਿਆ ਉੱਥੇ। ਇਹ ਕਿਹਦੀ ਸਟੇਜ ਸੀ? ਇਹ ਸਿਮਰਨਜੀਤ ਸਿੰਘ ਮਾਨ ਦੀ ਸੀ, ਜਿੱਥੇ ਖਾਲਿਸਤਾਨ ਜਿੰਦਾਬਾਦ ਬਸ ਇਦਾਂ ਕਹਿ ਕੇ ਸਾਰਤਾ। ਤੇ ਇੱਕ ਸਟੇਜ ਸੀ ਮੂਤ:ਪਾਲ ਦੀ, ਅੰਮ੍ਰਿਤਪਾਲ ਦੀ, ਤੇ ਉੱਥੇ ਜਿਹੜਾ ਉਹ ਕਮਲੀ ਪੱਗ ਵਾਲਾ ਹੁੰਦਾ ਖਾਰਾ ਵਕੀਲ ਸਾਹਿਬ, ਉਹ ਕਹਿੰਦੇ ਬੋਲਣ ਦਿੱਤਾ ਨਹੀਂ ਉਹਨੂੰ। ਤੇ ਇੱਕ ਉਹ ਜਿਹਦੀ ਦਾੜ੍ਹੀ ਹੁਣ ਚਿੱਟੀ ਹੋ ਰਹੀ ਹੈ, ਸਰਬਜੀਤ ਸਿੰਘ ਖਾਲਸਾ MP. ਅੱਛਾ, ਜਿਹੜੀ ਮੂਤ:ਪਾਲ ਦੀ ਸਟੇਜ ਸੀ ਨਾ ਅੰਮ੍ਰਿਤਪਾਲ ਦੀ, ਉਹਦੀਆਂ ਦੋ ਗੱਲਾਂ ਸੁਣਿਓ। ਉੱਥੇ ਚਾਰ ਪੰਜ ਬਲਾਤਕਾਰੀ ਸਾਹਮਣੇ ਬੈਠੇ ਸੀ। ਇੱਕ ਤਾਂ ਕਥਾਵਾਚਕ ਦੋ ਜਿਹੜਾ ਕਹਿੰਦਾ ਝੋਨਾ ਤਾਂ ਘੱਟ ਨਿਕਲਦਾ, ਬੀੜੀਆਂ ਸਿਗਰਟਾਂ ਵਾਲੇ ਭਈਏ ਹੱਥ ਲਾਉਂਦੇ, ਇੱਕ ਤਾਂ ਉਹ ਬੈਠਾ ਸੀ। ਇੱਕ ਉਹ ਜਿਹੜਾ ਉਹ ਕੁੜੀ ਦੇ ਨਾਲ ਫਿਰਦਾ ਸੀ ਹਿਮਾਚਲ ਦੇ ਵਿੱਚ ਘੁੰਮਦਾ, ਜਾਣੀ ਕਿ ਕਥਾਵਾਚਕ ਨੇ ਇਹ, ਬਹਾਦਰ ਬੰਦੇ ਨੇ। ਇਦਾਂ ਦੇ ਦੀਪ ਸਿੱਧੂ ਸੀ ਜਿਹੜਾ ਰੀਨਾ ਰਾਏ ਨਾਲ ਫਿਰਦਾ ਸੀ ਘੁੰਮਦਾ। ਅਗਲੇ ਨੇ ਮਾਰ ਕੇ ਗੱਡੀ ਵਿੱਚ ਰੱਖਤਾ ਤੇ ਬਾਅਦ ਵਿੱਚ ਟਰੱਕ ਮਾਰਿਆ ਬੈਕ ਕਰਕੇ ਮਰ ਗਿਆ, ਸ਼ਹੀਦ ਕਹਿਤਾ। ਉਹਦੀਆਂ ਫੋਟੋਆਂ ਵੀ ਲੱਗੀਆਂ ਸੀ ਉੱਥੇ। ਅੱਛਾ, ਹੁਣ ਜਿਹੜੀ ਉੱਥੇ ਗੱਲਬਾਤ ਹੋਈ ਕੀ ਹੋਈ? ਕਹਿੰਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਊ, ਜਾਣੀ ਕਿ ਉਹ ਵੀ ਅਜਾਸ ਬੰਦਾ ਸੀ, ਉਹਨੇ ਵੀ ਰਖੇਲਾਂ ਰੱਖੀਆਂ ਹੋਈਆਂ ਸੀ, ਸਰੇਆਮ ਪਤਾ ਹੈ ਵੀ ਅਸੀਂ ਵੀ ਇਦਾਂ ਹੀ ਕਰਾਂਗੇ, ਮਤਲਬ ਇਹ ਸੀ ਇਹਨਾਂ ਦਾ। ਤੇ ਉਹ ਜਿਹੜਾ ਤੀਜਾ ਬਿਆਨ ਸੀ ਉਹ ਅਮਲੀ ਦਾ, ਭੁੱਕੀ ਖਾਣੇ ਦਾ, ਸਰਬਜੀਤ MP ਦਾ, ਉਹ ਕਹਿੰਦਾ ਤੁਸੀਂ ਹੁਣ ਵਰਕ ਕਰ ਰਹੇ ਹੋ, ਡੇਢ ਸਾਲ ਹੈ ਤੁਹਾਡੇ ਕੋਲੇ, ਭੁੱਕੀ ਥੋੜੀ ਘੱਟ ਖਾਧੀ, ਜੇ ਵੱਧ ਖਾਧੀ ਹੁੰਦਾ ਥੋੜਾ ਗੜਕ ਕੇ ਬੋਲਦਾ, ਕਾਰਡ ਘੱਟ ਮਿਲਿਆ ਹੋਣਾ ਜਾਂ ਟਾਈਮ ਨਹੀਂ ਮਿਲਿਆ ਹੋਣਾ ਵੀ ਉੱਥੇ ਇਕੱਠ ਕੁੱਠਾਂ ਹੀ ਬਦਨਾਮੀ ਨਾ ਹੋਏ, ਸਾਹਮਣੇ ਕਿਸੇ ਕੱਢ ਲਈਏ ਲਿਫਾਫਾ। ਡੇਢ ਸਾਲ ਤੁਹਾਡੇ ਕੋਲੇ ਹੈਗਾ ਤੇ ਆਪਾਂ ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਬਣਾਵਾਂਗੇ ਮੂਤ:ਪਾਲ ਨੂੰ, ਅੰਮ੍ਰਿਤਪਾਲ ਨੂੰ।
ਤੁਸੀਂ ਨਾ ਤੁਸੀਂ ਇਹ ਕੀੜਾ ਆਪਣੇ ਦਿਮਾਗ ਵਿੱਚੋਂ ਕੱਢ ਦਿਓ। ਤੁਹਾਨੂੰ ਤਾਂ ਫਰੀਦਕੋਟ ਜਾਂ ਖਡੂਰ ਸਾਹਿਬ ਕਿਸੇ ਨੇ ਮੈਂਬਰ ਨਹੀਂ ਬਣਾਉਣਾ, ਪੰਚਾਇਤ ਮੈਂਬਰ, ਮੁੱਖ ਮੰਤਰੀ ਤਾਂ ਬਹੁਤ ਦੂਰ ਦੀ ਗੱਲ ਹੈ। ਅੱਛਾ, ਤੁਸੀਂ ਇਹ ਦੇਖੋ, ਜਿਹੜੀਆਂ ਭੇਡਾਂ ਇਹਨਾਂ ਦੀ ਸਟੇਜ ਤੇ ਗਈਆਂ, ਉਹਨਾਂ ਨੂੰ ਸ਼ਰਮ ਕੋਈ ਨਹੀਂ ਵੀ ਜਿਹੜੇ ਕੌਮੀ ਯੋਧੇ ਨੇ ਇਹ ਜਨਾਨੀਆਂ ਪਿੱਛੇ ਮਰੇ ਐ। ਇੱਕ ਮਰ ਗਿਆ ਤੇ ਜਿਹੜਾ ਡਿਬਰੂਗੜ੍ਹ ਬੈਠਾ ਇਹ ਜਨਾਨੀ ਦੇ ਕੇਸ ਵਿੱਚ ਅੰਦਰ ਗਿਆ। ਇਹ ਸ਼ਰੇਆਮ ਪਤਾ ਲੋਕਾਂ ਨੂੰ, ਫਿਰ ਵੀ ਭੇਡਾਂ ਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਕੀ ਕਰ ਰਹੇ ਹਾਂ। ਮੁੱਖ ਮੰਤਰੀ ਬਣਾਵਾਂਗੇ ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ, ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਪਹਿਲਾਂ ਜਿਹੜੀਆਂ ਜਾਕਟਾਂ ਨਹੀਂ ਹੁੰਦੀਆਂ ਉੱਪਰ ਦੀ ਪਾਉਣ ਵਾਲੀਆਂ ਲੀਡਰਾਂ ਤੇ, ਉਹ ਸਮਾ ਕੇ ਰੱਖ ਲਓ, ਜੁੱਤੀਆਂ ਵੀ ਲੈ ਕੇ ਰੱਖ ਲਓ, ਦੋ ਪੈਰਾਂ 'ਚ ਪਾਉਣ ਵਾਲੀਆਂ, ਦੋ ਸਿਰ 'ਚ ਮਾਰਨ ਵਾਲੀਆਂ। ਪਹਿਲਾਂ ਪੈਰਾਂ 'ਚ ਪਾ ਲਿਓ, ਫਿਰ ਸਿਰ 'ਚ ਮਾਰ ਲਿਓ। ਅੱਛਾ, ਹਜੇ ਇੱਕ ਨਸ਼ੇੜੀ ਸਾਹਮਣੇ ਆਇਆ ਨਹੀਂ, ਉਹ ਜਿਹੜਾ ਹੈਪੀ ਸੀ, ਯਾਨੀ ਕਿ ਅੰਮ੍ਰਿਤਪਾਲ ਦਾ ਭਰਾ ਜਿਹੜਾ, ਤੇ ਉਹ ਹਜੇ ਸਾਹਮਣੇ ਆਇਆ ਨਹੀਂ। ਅਗਲੇ ਨੂੰ ਪਤਾ ਸੀ ਵੀ ਇਹ ਕਿਤੇ ਬੋਲ ਬਾਲ ਪਿਆ, ਐਵੇਂ ਜੇਬ ਚੋਂ ਕੋਈ ਪੁੜੀ ਪਾੜੀ ਡਿੱਗ ਪਈ, ਕੂਲਪ ਡਿੱਗ ਪਈ, ਜਾਂ ਉਹ ਐਸ ਡਰੱਗ ਜਿਹੜੀ ਹੁੰਦੀ ਹੈ ਕਿਸੇ ਨੂੰ ਸਮੈਲ ਸਮੂਲ ਆ ਗਈ, ਕਿਤੇ ਜੁੱਤੀਆਂ ਨਾ ਪੈਣ, ਉਹ ਬੋਲਿਆ ਨਹੀਂ। ਹਲੇ ਖਾਲਸੇ ਦੀ ਮਾਤਾ ਨਹੀਂ ਸਾਹਮਣੇ ਆਈ। ਸੰਗਤ ਜੋ ਕਰਨ ਰਹੀ ਹੈ ਉਦਾਂ ਅਸੀਂ ਕਰਨ ਰਹੇ ਹਾਂ, ਸੰਗਤ ਜੋ ਚਾਹੁੰਦੀ ਹੈ ਉਦਾਂ ਅਸੀਂ ਚਾਹੁੰਦੇ ਹਾਂ। ਸੰਗਤ ਕੀ ਚਾਹੁੰਦੀ ਹੈ? ਵੀ ਤੁਸੀਂ ਨਸ਼ਾ ਕਰੋ ਵੱਧ ਤੋਂ ਵੱਧ, ਪੰਜਾਬ ਦਾ ਬੇੜਾ ਗਰਕ ਕਰੋ ਤੇ ਪੈਸੇ ਇਕੱਠੇ ਕਰੋ ਵੱਧ ਤੋਂ ਵੱਧ। ਸੰਗਤ ਇਹ ਚਾਹੁੰਦੀ ਹੈ। ਕਿਹੜੀ ਸੰਗਤ? ਮੂਹਰੇ ਵੀ ਡੋਡੇ ਖਾਣ ਵਾਲੇ, ਫੀਮ ਖਾਣ ਵਾਲੇ, ਗੋਲੀਆਂ ਖਾਣ ਵਾਲੇ ਬੈਠੇ ਸੀ, ਸਟੇਜ ਤੇ ਵੀ ਉਦਾਂ ਦੇ ਬੈਠੇ ਸੀ। ਬਸ ਆਹ ਕਰਤੂਤਾਂ ਸੀ। ਇਹ ਵਿਸਾਖੀ ਦੇ ਦਿਹਾੜੇ ਦੀ ਖਾਲਸਾ ਸਾਜਨਾ ਦਿਵਸ ਦੀ ਕਾਨਫਰੰਸ ਸੀ, ਮੂਤ:ਪਾਲ ਵਾਰਸ ਪੰਜਾਬ ਦੀ ਜਥੇਬੰਦੀ, ਇਹ ਇਹਨਾਂ ਦੀ ਕਾਨਫਰੰਸ ਹੋਈ ਹੈ। ਅੱਛਾ, ਹੁਣ ਮੈਂ ਤੁਹਾਨੂੰ ਪਤੇ ਦੀ ਗੱਲ ਕਹਿਣੀ ਹੈ। ਖਡੂਰ ਸਾਹਿਬ ਨਾ ਜਿਹੜਾ ਗੁਰਜੀਤ ਸਿੰਘ ਰਾਣਾ ਕਾਂਗਰਸ ਦਾ, ਉਹਦਾ ਦਫ਼ਤਰ ਸੀ ਉੱਥੇ। ਉੱਥੇ ਕੋਈ ਮਰੀਜ਼ ਆਇਆ ਕੈਂਸਰ ਦਾ। ਹੁਣ MP ਜਿਹੜਾ ਹੁੰਦਾ ਉਹਦੀ ਚਿੱਠੀ ਚੱਲ ਜਾਂਦੀ ਹੈ, ਪੀਜੀਆਈ ਨੂੰ ਵੀ ਦਿੱਤੀ ਜਾਂਦੀ ਹੈ ਸਰਕਾਰੀ ਤੌਰ ਤੇ, ਯਾਨੀ ਕਿ ਕਿਸੇ ਮਰੀਜ਼ ਦੀ ਹੈਲਪ ਹੋ ਜਾਂਦੀ ਹੈ, ਉਹਨਾਂ ਦਾ ਕੋਟਾ ਹੁੰਦਾ। ਉੱਥੇ ਗੁਰਜੀਤ ਰਾਣੇ ਨੂੰ ਦੋ ਤਿੰਨ ਸਰਪੰਚ ਵੀ ਬੈਠੇ ਸੀ, ਕਹਿੰਦੇ ਤੁਸੀਂ ਹੈਲਪ ਕਰੋ ਵੀ ਕੋਈ MP ਕੋਟੇ ਵਿੱਚੋਂ ਚਿੱਠੀ ਦੇ ਦਿਓ, ਇਹ ਜਿਹੜਾ ਕੈਂਸਰ ਦਾ ਮਰੀਜ਼ ਹੈ ਇਹਦਾ ਇਲਾਜ ਹੋ ਜੂ। ਉਹ ਰਾਣਾ ਗੁਰਜੀਤ ਕਹਿੰਦਾ ਵੀ ਤੁਸੀਂ ਆਪਣੇ MP ਅੰਮ੍ਰਿਤਪਾਲ ਨੂੰ ਕਹੋ, ਮੂਤ:ਪਾਲ ਨੂੰ ਕਹੋ ਵੀ ਮੈਂ ਕਿਹੜਾ MP ਆ। ਹੁਣ ਇੱਥੋਂ ਇਹ ਉਦਾਹਰਨ ਹੈ ਵੀ ਖਡੂਰ ਸਾਹਿਬ ਦੇ ਲੋਕਾਂ ਨੇ ਤੇ ਫਰੀਦਕੋਟ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਜਿਤਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਹੁਣ ਜਿਹੜਾ ਸਰਬਜੀਤ ਸਿੰਘ MP ਹੈ ਤੇ ਉਹਦੀ ਦਾੜ੍ਹੀ ਤੁਸੀਂ ਦੇਖ ਲਈ ਹੋਣੀ ਹੈ। ਅੱਛਾ, ਇੱਕ ਤਾਂ ਗੱਲ ਹੋਰ ਸੁਣਿਓ ਧਿਆਨ ਨਾਲ। ਇਹ ਜਿਹੜੇ ਵੀ ਨਾ ਸਟੇਜ ਤੇ ਬੈਠੇ ਸੀ ਕੱਲ, ਦੋ ਚਾਰ ਨੂੰ ਛੱਡ ਕੇ, ਤੇ ਜੇ ਸਾਰਿਆਂ ਨੂੰ ਚੈੱਕ ਕਰਨਾ ਹੋਵੇ, ਦੋ ਲੀਟਰ ਪਾਣੀ ਹੋਵੇ ਗਰਮ, ਵਿੱਚ ਬਲੀਚ ਪਾਈ ਹੋਵੇ, ਉਹ ਜਿਹੜੀ ਚਿੱਟੇ ਕੱਪੜੇ ਨਿਖਾਰਨ ਵਾਸਤੇ ਹੁੰਦੀ ਹੈ, ਚਮਚਾ ਉਹਦਾ ਪਾ ਲਓ, ਗਰਮ ਪਾਣੀ ਦੀ ਬਾਲਟੀ ਹੋਵੇ, ਦੋ ਕੁ ਲੀਟਰ ਮਾਰੋ ਇੱਕ ਦੇ ਮੂੰਹ ਤੇ, ਫਿਰ ਦੇਖਿਓ ਕਿਵੇਂ ਕਲਫ ਲਹਿੰਦੀ ਹੈ। ਇਹ ਇਹ ਕੌਣ ਨੇ? ਇਹ ਪੰਥ ਦਰਦੀ ਨੇ। ਅੱਛਾ, ਇੱਕ ਹੋਰ ਸੁਣਿਓ, ਸਟੇਜ ਤੇ ਕੱਲੀਆਂ ਮੂਤ:ਪਾਲ ਦੀਆਂ ਫੋਟੋਆਂ ਸੀ, ਜਿਹੜੇ ਕਹਿੰਦੇ ਸੀ ਨਾ ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹਦੀ ਕੋਈ ਫੋਟੋ ਨਹੀਂ ਸੀ। ਦੋਨੇ ਪਾਸੇ ਸਟੇਜ ਤੇ ਫੋਟੋਆਂ ਲੱਗੀਆਂ ਕਿਹਦੀਆਂ? ਇੱਕ ਮੂਤ:ਪਾਲ ਦੀ ਤੇ ਜਾਂ ਦੀਪ ਸਿੱਧੂ ਦੀ ਹੋਣੀ ਹੈ, ਮੈਨੂੰ ਲੱਗਦਾ ਉਹਦੀ ਵੀ ਹੋਣੀ ਸੀ, ਮੈਨੂੰ ਤਾਂ ਲੱਗਦਾ ਕੱਲੀਆਂ ਮੂਤ:ਪਾਲ ਦੀਆਂ ਸੀ। ਹੁਣ ਭਿੰਡਰਾਂ ਵਾਲੇ ਵੀ ਸੋਚਣ ਥੋੜਾ ਬਹੁਤਾ, ਜਿਹੜੇ ਇਹਨੂੰ ਅਹ ਕਿਹੜਾ ਪਿੰਡ ਆ, ਰੋਡੇ, ਭਿੰਡਰਾਂ ਵਾਲੇ ਦੇ ਪਿੰਡ, ਜਿਹੜੇ ਇਹਨੂੰ ਗਧੇ ਵਾਂਗੂ ਪੱਗਾਂ ਧਰ ਧਰ ਕੇ ਲੱਦਤਾ ਸੀ, ਕਹਿੰਦੇ ਤਾਜਪੋਸ਼ੀ ਹੈ, ਦਸਤਾਰ ਬੰਦੀ ਹੈ, ਉਹ ਵੀ ਸੋਚਣਾ ਮਾੜਾ ਮੋਟਾ ਵੀ ਉਹੀ ਮੂਤ:ਪਾਲ ਹੈ ਜਿਹਨੇ ਭਿੰਡਰਾਂ ਵਾਲੇ ਦੀ ਫੋਟੋ ਵੀ ਨਹੀਂ ਲਾਈ ਸਟੇਜ ਤੇ। ਜਾਣੀ ਕਿ ਕੁੱਲ ਮਿਲਾ ਕੇ ਕਹਿ ਲਓ ਵੀ ਜੇ ਪੰਜਾਬ ਦੀ ਪੂਰੀ ਗੰਦਗੀ ਦਾ ਢੇਰ ਦੇਖਣਾ ਹੋਵੇ ਨਾ, ਜੇ ਕੋਈ ਮੇਰੇ ਕੋਲੋਂ ਪੁੱਛੇ ਵੀ ਉਹ ਪੂਰੀ ਗੰਦਗੀ ਦਾ ਢੇਰ ਕਿੱਥੇ ਹੈ, ਮੈਂ ਕਹਿੰਦਾ ਜੀ ਕੱਲ ਜਿਹੜੀ ਸਟੇਜ ਲੱਗੀ ਸੀ ਨਾ ਸਾਬੋ ਕੀ ਤਲਵੰਡੀ ਵਿਸਾਖੀ ਦੇ ਦਿਹਾੜੇ ਤੇ ਵਾਰਸ ਪੰਜਾਬ ਦੇ ਮੂਤ:ਪਾਲ ਦੀ, ਉੱਥੇ ਪੰਜਾਬ ਦੀ ਸਾਰੀ ਗੰਦਗੀ ਇਕੱਠੀ ਕੀਤੀ ਸੀ। ਜਿਹੜਾ ਬਲਾਤਕਾਰੀ ਉੱਥੋਂ ਤੁਸੀਂ ਫੜ ਸਕਦੇ ਸੀ, ਨਸ਼ੇੜੀ ਉੱਥੋਂ ਫੜ ਸਕਦੇ ਸੀ, ਫਿਰੌਤੀਆਂ ਲੈਣ ਵਾਲੇ ਗੈਂਗਸਟਰ ਉੱਥੋਂ ਦੇਖ ਸਕਦੇ ਸੀ, ਆ ਜਿਹੜੇ ਨਸ਼ੇ ਨੁਸ਼ੇ ਬੰਦ ਕਰਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਇਕੱਠੇ ਕਰਦੇ ਨੇ, ਇਹ ਸਾਰਿਆਂ ਨੂੰ ਤੁਸੀਂ ਉੱਥੇ ਦੇਖ ਸਕਦੇ ਸੀ। ਤੇ ਕੌਣ ਨੇ ਜੀ ਇਹ? ਅਸੀਂ ਪੰਜਾਬ ਨੂੰ ਬਚਾਵਾਂਗੇ। ਪੰਜਾਬ ਨੂੰ ਕੋਈ ਬਰਬਾਦ ਨਹੀਂ ਕਰ ਸਕਦਾ ਤੇ ਪੰਜਾਬ ਨੂੰ ਕੋਈ ਬਚਾ ਨਹੀਂ ਸਕਦਾ। ਇਹ ਨਾ ਆਪਣੇ ਦਿਮਾਗ ਵਿੱਚੋਂ ਜਿਹੜਾ ਮੁੱਖ ਮੰਤਰੀ ਬਣਨ ਦਾ, ਐਮ ਐਲ ਏ ਬਣਨ ਦਾ ਕੀੜਾ ਪਾਲਿਆ ਹੋਇਆ, ਉਹਨੂੰ ਦਵਾਈ ਦੇ ਕੇ ਮਾਰ ਲਓ। ਜੇ ਕਿਤੇ ਉਹ ਵੱਡਾ ਹੋ ਗਿਆ। ਇੱਕ ਮੈਨੂੰ ਛੋਟੀ ਜਿਹੀ ਕਿਸੇ ਡਾਕਟਰ ਦੀ ਗੱਲ ਚੇਤੇ ਹੈ, ਕਹਿੰਦੇ ਕਿਸੇ ਨੇ ਨਾ ਪਾਣੀ ਦਾ ਬੁੱਕ ਭਰ ਕੇ ਨਹਿਰ ਤੋਂ ਪੀ ਲਿਆ, ਉਹਦੇ ਅੰਦਰ ਉਹ ਜਿਹੜਾ ਕੀੜਾ ਨਹੀਂ ਹੁੰਦਾ ਦੂਜਾ, ਉਹ ਕੀ ਕਹਿੰਦੇ ਉਹਨੂੰ, ਕਾਫੀ ਜ਼ਹਿਰੀਲਾ ਹੁੰਦਾ ਉਹ ਕੀੜਾ, ਤੇ ਉਹ ਅੰਦਰ ਚਲਾ ਗਿਆ, ਉਹ ਵੱਡਾ ਹੋ ਗਿਆ।
ਜਦੋਂ ਵੱਡਾ ਹੋ ਗਿਆ, ਵੈਸੇ ਗੱਪ ਹੀ ਹੈ ਸੁਣਾਇਆ ਹੋਇਆ ਜਿਹੜਾ ਮੈਨੂੰ ਕਿਸੇ ਨੇ ਸੁਣਾਇਆ ਸੀ, ਫਿਰ ਮੈਨੂੰ ਬਾਅਦ ਚ ਕਹਿਣਾ ਤੂੰ ਵੀ ਗੱਪ ਮਾਰਦਾ। ਉਹ ਕਹਿੰਦੇ ਐਡਾ ਵੱਡਾ ਹੋ ਗਿਆ ਤੇ ਅੰਦਰੋਂ ਸਾਰੇ ਬੰਦੇ ਨੂੰ ਖਾ ਗਿਆ। ਜਦੋਂ ਕਹਿੰਦੇ ਉਹਦੀ ਮੌਤ ਹੋ ਗਈ, ਕਹਿੰਦੇ ਇਹਨੂੰ ਅੱਗ ਲਾ ਕੇ ਹੁਣ ਸੰਸਕਾਰ ਕਰੀਏ, ਫੂਕੀਏ। ਕਹਿੰਦੇ ਇੱਕ ਤੀਲ ਲਾਈ, ਧੂੰਆਂ ਨਿਕਲ ਗਿਆ, ਉੱਥੇ ਕੁਛ ਹੈ ਹੀ ਨਹੀਂ ਸੀ। ਉਹ ਕੀੜਾ ਅੰਦਰੋਂ ਸਾਰਾ ਸਾਰੇ ਬੰਦੇ ਨੂੰ ਖਾ ਗਿਆ ਸੀ। ਜਾਣੀ ਕਿ ਤੁਹਾਡੇ ਜਿਹੜੇ ਕੀੜੇ ਨੇ ਨਾ ਅੰਦਰ ਰਾਜਨੀਤੀ ਦੇ, ਮੁੱਖ ਮੰਤਰੀ ਬਣਦੇ, ਗ੍ਰਹਿ ਮੰਤਰੀ ਬਣਦੇ, ਖਜ਼ਾਨਾ ਮੰਤਰੀ ਬਣਦੇ, ਇਹ ਕੀੜੇ ਕਿਤੇ ਵੱਡੇ ਨਾ ਹੋ ਜਾਣ। ਹੁਣੇ ਗੋਲੀਆਂ ਗਾਲੀਆਂ ਦੇ ਕੇ ਇਹਨਾਂ ਨੂੰ ਮਾਰ ਲਓ, ਚੰਗੇ ਰਹੋਗੇ। ਜੇ ਕਿਤੇ ਕੀੜੇ ਵੱਡੇ ਹੋ ਗਏ ਫਿਰ ਤੁਹਾਡੇ ਛਿੱਤਰ ਬਹੁਤ ਪਵਾਉਣਗੇ, ਗੱਲ ਇਹ ਚੇਤੇ ਰੱਖਿਓ। ਕਿਉਂਕਿ ਜਿਹੜੇ ਡਿਬਰੂਗੜ੍ਹ ਬੈਠੇ ਸੀ ਨਾ ਦਸ ਗਿਆਰਾਂ ਅੰਮ੍ਰਿਤਪਾਲ ਦੇ ਨਾਲ, ਉਹਨਾਂ ਦਿਮਾਗ ਵਿੱਚ ਕੀੜਾ ਇਹੀ ਸੀ। ਕਿਸੇ ਪੱਪਲਪ੍ਰੀਤ ਵਰਗੇ ਨੂੰ ਲੱਗਦਾ ਸੀ ਮੈਂ ਸਿੱਖ ਹਾਂ, ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣ ਜੂ। ਕਿਸੇ ਨੂੰ ਦੇ ਕੀੜਾ ਸੀ ਮੈਂ ਜਥੇਦਾਰ ਬਣ ਜੂ। ਅੰਮ੍ਰਿਤਪਾਲ ਦੇ ਕੀੜਾ ਸੀ ਮੈਂ ਮੁੱਖ ਮੰਤਰੀ ਬਣ ਜੂ। ਇਹ ਕੀੜੇ ਹਲੇ ਛੋਟੇ ਐ, ਕੋਈ ਜ਼ਹਿਰ ਜ਼ੂਰ ਦੀ ਦਵਾਈ ਦੇ ਕੇ ਮਾਰ ਲਓ ਤਾਂ ਚੰਗੇ ਰਹੋਗੇ। ਤੇ ਇੱਕ ਪਾਕਿਸਤਾਨ ਦਾ ਜਿਹੜਾ ਮੌਲਵੀ ਹੈ ਨਾ, ਉਹਨੇ ਇੱਕ ਹਾਸੋਹੀਣੀ ਦੀ ਗੱਲ ਸੁਣਾਈ ਹੋਈ ਹੈ। ਕਹਿੰਦਾ ਕੋਈ ਡਾਕਟਰ ਕੋਲੇ ਗਿਆ ਕਿ ਮੈਨੂੰ ਸ਼ੂਗਰ ਹੈ, ਦਵਾਈ ਦੇ ਦਿਓ। ਤੇ ਕਹਿੰਦਾ ਉਹਨੇ ਦਵਾਈ ਦੇਤੀ, ਕਹਿੰਦਾ ਵੀ ਸ਼ੂਗਰ ਖਤਮ। ਉਹ ਕਹਿੰਦਾ ਇਹ ਕਿੱਦਾਂ? ਬਸ ਕਹਿੰਦਾ ਘੰਟੇ ਨੂੰ ਤੂੰ ਮਰ ਜਾਣਾ, ਤੈਨੂੰ ਸ਼ੂਗਰ ਦੀ ਦਵਾਈ ਲੈਣ ਦੀ ਲੋੜ ਹੀ ਨਹੀਂ। ਯਾਨੀ ਕਿ ਸ਼ੂਗਰ ਦੀ ਪ੍ਰੋਬਲਮ ਤੇਰੇ ਜੀਣ ਨਾਲ ਹੀ ਹੈ ਨਾ, ਜਦੋਂ ਤੂੰ ਹੀ ਮਰ ਗਿਆ ਤੇ ਸ਼ੂਗਰ ਚੈੱਕ ਕਰਨ ਦੀ ਕੀ ਲੋੜ ਪਈ ਹੈ? ਯਾਨੀ ਕਿ ਕੋਈ ਇਹੋ ਜਿਹੀ ਦਵਾਈ ਲੈ ਲਓ ਜਿਹੜਾ ਰਾਜਨੀਤੀ ਵਾਲਾ, ਕੌਮ ਦੇ ਜਥੇਦਾਰ ਅਖਾਉਣ ਦਾ, ਜਰਨੈਲ ਬਣਨ ਦਾ ਕੀੜਾ ਹੈ, ਉਹ ਮਰ ਜੂਗਾ, ਤੇ ਨਹੀਂ ਇਹ ਕੀੜਾ ਵੱਡਾ ਹੋ ਗਿਆ ਤੰਗ ਕਰੂ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।